Aam Aadmi Party ਵੱਲੋਂ ਹਲਕਾ ਇੰਚਾਰਜਾਂ ਦੀ ਜਿਹੜੀ ਦੂਜੀ ਸੂਚੀ ਆ ਉਹ ਜਾਰੀ ਕਰ ਦਿੱਤੀ ਗਈ ਆ ਤੇ anmol gagan maan ਨੂੰ ਜਿਹੜਾ ਹਲਕਾ ਖਰੜ ਤੋਂ ਇੰਚਾਰਜ ਲਗਾ ਦਿੱਤਾ ਗਿਆ ਹੈ ਤੇ ਸਾਡੇ ਨਾਲ ਮੌਜੂਦ ਨੇ ਅਨਮੋਲ ਜੀ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਅਨਮੋਲ ਜੀ, ਕੀ ਲੱਗਦਾ ਲੋਕ ਦੁਬਾਰਾ ਭਰੋਸਾ ਜਤਾ ਪਾਉਣਗੇ?
ਬਿਲਕੁਲ, ਹਲੇ ਤਾਂ ਪਹਿਲੀ ਵਾਰ ਮੇਰੇ ਤੇ ਭਰੋਸਾ ਕਰਨਾ ਉਹਨਾਂ ਨੇ ਤੇ ਉਹਨਾਂ ਨੂੰ ਪਤਾ ਵੀ ਅਨਮੋਲ ਗਗਨ ਮਾਨ ਕਿੱਦਾਂ ਦੀ ਆ, ਕਿਸ ਤਰੀਕੇ ਵਿਚਰਦੀ ਰਹੀ ਆ। ਚਾਹੇ ਪਹਿਲਾਂ ਵੀ 5 ਸਾਲ ਮੈਂ ਮੁੱਦੇ ਚੱਕੇ ਨੇ, ਹੁਣ 1 ਸਾਲ ਹੋ ਗਿਆ ਪਾਰਟੀ ਚ ਆਈ ਨੂੰ ਤੇ 1 ਸਾਲ ਦੀ ਲਗਾਤਾਰ ਕਦੇ ਕਿਸੇ ਜ਼ਿਲ੍ਹੇ 'ਚ, ਕਦੇ ਕਿਤੇ, ਕਿਤੇ ਕਦੇ ਜਾ ਰਹੀ ਹਾਂ। ਤੇ ਕੰਵਰ ਸੰਧੂ ਜੀ ਹੁਣ ਸਾਡੀ ਪਾਰਟੀ 'ਚ ਉਦੋਂ ਹੀ ਬਾਹਰ ਹੋ ਗਏ ਸੀ। ਸਿਰਫ ਖਰੜ ਦੇ ਲੋਕ ਨਹੀਂ ਦੁਖੀ ਸੀ, ਸਾਡੀ aam aadmi party ਵੀ ਉਹਨਾਂ ਤੋਂ ਬਹੁਤ ਦੁਖੀ ਸੀ, ਕਿਉਂਕਿ ਧੋਖਾ ਦੋਨੇ ਪਾਸੇ ਹੋਇਆ, ਪਾਰਟੀ ਨਾਲ ਵੀ ਹੋਇਆ, ਲੋਕਾਂ ਨਾਲ ਵੀ ਹੋਇਆ। ਕੋਈ ਗੱਲ ਨਹੀਂ, ਮਾੜਾ ਬੰਦਾ ਕਈ ਵਾਰੀ ਪੱਲੇ ਪੈ ਜਾਂਦਾ ਹੁੰਦਾ, ਪਰ ਉਹ ਸਾਰੀਆਂ ਨਾਰਾਜ਼ਗੀਆਂ ਦੂਰ ਕਰਾਂਗੇ ਤੇ ਖਰੜ ਨੂੰ ਅਸੀਂ ਪੰਜਾਬ ਦਾ ਨੰਬਰ 1 ਹਲਕਾ ਬਣਾਵਾਂਗੇ।
ਕਿਹੜੇ ਕਿਹੜੇ ਮੁੱਦੇ ਤੁਸੀਂ ਵਿਚਾਰੇ ਨੇ? ਕਿਉਂਕਿ ਸਿੰਗਰ ਲਾਈਫ ਤੋਂ ਲੈ ਕੇ ਜਿਹੜੀ ਪੋਲੀਟੀਕਲ ਲਾਈਫ ਆ ਬਹੁਤ ਡਿਫਰੈਂਟ ਹੈ, ਉਹਨੂੰ ਦੇਖ ਕੇ ਹੁਣ ਤੁਸੀਂ ਕਿਹੜੇ ਮੁੱਦੇ ਲੈ ਕੇ ਜਿਹੜੇ ਚੱਲੇ ਹੋ?
ਮੁੱਦੇ ਹੀ ਮੁੱਦੇ ਨੇ ਭਾਜੀ, ਇੱਕ ਮੁੱਦਾ ਨਹੀਂ ਆ। ਖਰੜ ਦੇ ਵਿੱਚ ਜੇ ਤੁਸੀਂ ਲੋਕਾਂ ਨੂੰ ਪੁੱਛੋਗੇ ਤਾਂ ਖਰੜ ਦੇ ਵਿੱਚ ਹਾਲੇ ਤੱਕ ਲੋਕ ਪਾਣੀ ਦੀ ਸਮੱਸਿਆ, ਟ੍ਰੈਫਿਕ ਦੀ ਸਮੱਸਿਆ, ਮੋਟਰਾਂ ਦੀ ਸਮੱਸਿਆ, ਗੰਦਾ ਪਾਣੀ ਆਉਂਦਾ, ਬਿਜਲੀ ਦੇ ਕੱਟਾਂ ਤੋਂ ਪਰੇਸ਼ਾਨ। ਸੋ ਦੇਖੋ, ਇਹੀ ਮੁੱਦੇ ਰਹਿ ਗਏ ਆ। ਮੁੱਦੇ ਇਹ ਆ ਵੀ ਮੈਂ ਸਿਰਫ ਉਹਨਾਂ ਮੁੱਦਿਆਂ ਨੂੰ ਤਾਂ ਸਾਡਾ ਬਹੁਤ ਛੋਟਾ ਕੰਮ ਹੈ ਇਹਨਾਂ ਨੂੰ ਦੂਰ ਕਰਨਾ, ਜੇ ਸਾਫ਼ ਨੀਤ ਵਾਲੇ ਤੇ ਚੰਗਾ ਬੰਦਾ ਆ ਜਾਵੇ। ਇੱਥੇ ਇਹਨੂੰ ਇੱਕ ਮਾਡਰਨ ਸਿਟੀ ਬਣਾਉਣਾ, ਇੱਥੇ ਜਿਹੜਾ ਨਵਾਂ ਗਾਉਂ ਆ ਉਹਨੂੰ ਇੱਕ ਟੂਰਿਸਟ ਪਲੇਸ ਬਣਾਇਆ ਜਾਵੇ ਜਿੱਥੋਂ ਪੂਰੇ ਇੰਡੀਆ ਦੇ ਲੋਕ ਆਉਣ, ਪੂਰੇ ਪੰਜਾਬ ਦੇ ਲੋਕਾਂ ਲਈ, ਕਿਉਂਕਿ ਪੰਜਾਬ 'ਚ ਕੋਈ ਟੂਰਿਸਟ ਪਲੇਸ ਹੈ ਨਹੀਂ। ਤੇ ਇੱਕ ਪਾਸੇ ਦੇਖੋ ਚੰਡੀਗੜ੍ਹ ਲੱਗਦਾ, ਇੱਕ ਪਾਸੇ ਮੋਹਾਲੀ ਲੱਗਦਾ ਤੇ ਖਰੜ ਦਾ ਹਾਲ ਕੀ ਕੀਤਾ ਹੋਇਆ ਤੁਸੀਂ ਸਾਰੇ ਜਾਣਦੇ ਹੋ। ਸੋ ਇੱਥੇ ਖਰੜ ਦਾ ਚੇਂਜ ਕਰ ਦੇਵਾਂਗੇ। ਮੇਰਾ ਟੀਚਾ ਇੱਕ ਹੀ ਹੈ, ਮੇਰੇ ਸੁਪਨੇ ਬਹੁਤ ਵੱਡੇ ਨੇ ਤੇ ਮੈਂ ਇਹਨੂੰ ਮਾਡਲ ਪੇਸ਼ ਕਰਨਾ, ਖਰੜ ਨੂੰ ਪੂਰਾ ਨੰਬਰ 1 ਹਲਕਾ ਬਣਾਵਾਂਗੇ।
ਲੱਗਦਾ 17 'ਚ ਵੀ ਕੁਝ ਇਸੇ ਤਰ੍ਹਾਂ ਦੇ ਵਾਅਦੇ ਕੀਤੇ ਗਏ ਸੀਗੇ, ਪਰ ਹੋਇਆ ਇਸ ਤੋਂ ਉਲਟ ਹੈ। ਕੀ ਲੱਗਦਾ ਕਿ ਇਸ ਵਾਰੀ ਇਹ ਚੀਜ਼ਾਂ ਹੋ ਪਾਉਣਗੀਆਂ?
ਇਹ ਤੇ ਲੋਕਾਂ ਨੇ ਦੇਖਣਾ, ਆਪਣੇ ਬੱਚਿਆਂ ਦਾ ਭਵਿੱਖ ਜਾਣਦੇ ਨੇ। ਹੁਣ ਕਾਂਗਰਸ ਅਕਾਲੀਆਂ ਨੂੰ ਤਾਂ ਲਿਆਉਣ ਤੋਂ ਰਹਿ ਗਏ ਆ, ਕਿਉਂਕਿ 15 ਸਾਲ ਬਾਦਲ ਰਹੇ ਨੇ, 10 ਸਾਲ ਕਾਂਗਰਸ ਰਹੀ ਆ। ਇੱਕ ਮੌਕਾ ਤੇ aam aadmi party ਦਾ ਬਣਦਾ ਹੀ ਆ ਨਾ, ਇੱਕ ਮੌਕਾ ਦੇ ਕੇ ਸਰਕਾਰ ਬਣਾ ਕੇ ਦੇਖਾਂਗੇ, ਫੇਰ ਹੀ ਪਤਾ ਲੱਗੂ। ਇੱਕ ਥਾਂ ਸਰਕਾਰ ਬਣੀ ਹੈ ਦਿੱਲੀ ਦੇ ਵਿੱਚ, ਦਿੱਲੀ ਦਾ ਹੁਲੀਆ ਬਦਲ ਗਿਆ, ਕਰਪਸ਼ਨ ਫ੍ਰੀ ਸਟੇਟ ਆ, ਤੇ ਇੱਕ ਮੌਕਾ ਸਾਨੂੰ ਦੇਣਾ ਬਹੁਤ ਜ਼ਰੂਰੀ ਹੈ। ਉਹ ਤੋਂ ਬਾਅਦ ਅਸੀਂ ਜੋ ਇੱਥੇ ਮੁੜ ਕੇ ਅਸੀਂ ਜਾਂਦੇ ਨਹੀਂ ਆ, ਕਿਉਂਕਿ ਇੱਕ ਵਾਰੀ ਇਮਾਨਦਾਰ ਸਰਕਾਰ ਇੱਥੇ ਆ ਗਈ, ਮੁੜ ਕੇ ਨਹੀਂ ਜਾ ਸਕਦੀ। ਤੇ aam aadmi party ਦੀ ਜੋ ਹੁਣ ਲਹਿਰ ਚੱਲ ਰਹੀ ਹੈ ਸਾਰਿਆਂ ਨੂੰ ਪਤਾ। ਮਿਹਰਬਾਨੀ ਜੀ, thank you.
So Anmol Gagan Maan ਸਾਡੇ ਨਾਲ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਇੱਕ ਜਿਹੜਾ ਚੰਗਾ ਟੀਚਾ ਜਿਹੜਾ ਉਹ ਲੈ ਕੇ ਜਿਹੜੇ ਉਹ ਤੁਰੇ ਨੇ ਤੇ ਉਹ ਟੀਚੇ ਨੂੰ ਸਿਰੇ ਨਿਭਾਉਣ ਲਈ ਉਹ ਪੂਰੀ ਜੱਦੋ-ਜਹਿਦ ਦੇ ਵਿੱਚ ਲੱਗੇ ਹੋਏ ਨੇ। ਦੇਖਣਾ ਇਹ ਹੋਵੇਗਾ ਕਿ ਕੀ ਸਾਹਮਣੇ ਨਿਕਲ ਕੇ ਆਉਂਦਾ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਹੈ। ਕੈਮਰਾਮੈਨ ਐਸਕੇ ਦੇ ਨਾਲ ਮੈਂ ਸਮਰਪ੍ਰੀਤ ਸਿੰਘ ਖਰੜ ਤੋਂ। aam aadmi party ਵੱਲੋਂ ਹਲਕਾ ਇੰਚਾਰਜਾਂ ਦੀ ਜਿਹੜੀ ਦੂਜੀ ਸੂਚੀ ਆ ਉਹ ਜਾਰੀ ਕਰ ਦਿੱਤੀ ਗਈ ਆ ਤੇ anmol gagan maan ਨੂੰ ਜਿਹੜਾ ਹਲਕਾ ਖਰੜ ਤੋਂ ਇੰਚਾਰਜ ਲਗਾ ਦਿੱਤਾ ਗਿਆ ਹੈ ਤੇ ਸਾਡੇ ਨਾਲ ਮੌਜੂਦ ਨੇ ਅਨਮੋਲ ਜੀ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਅਨਮੋਲ ਜੀ, ਕੀ ਲੱਗਦਾ ਲੋਕ ਦੁਬਾਰਾ ਭਰੋਸਾ ਜਤਾ ਪਾਉਣਗੇ?
ਬਿਲਕੁਲ, ਹਲੇ ਤਾਂ ਪਹਿਲੀ ਵਾਰ ਮੇਰੇ ਤੇ ਭਰੋਸਾ ਕਰਨਾ ਉਹਨਾਂ ਨੇ ਤੇ ਉਹਨਾਂ ਨੂੰ ਪਤਾ ਵੀ anmol gagan maan ਕਿੱਦਾਂ ਦੀ ਆ, ਕਿਸ ਤਰੀਕੇ ਵਿਚਰਦੀ ਰਹੀ ਆ। ਚਾਹੇ ਪਹਿਲਾਂ ਵੀ 5 ਸਾਲ ਮੈਂ ਮੁੱਦੇ ਚੱਕੇ ਨੇ, ਹੁਣ 1 ਸਾਲ ਹੋ ਗਿਆ ਪਾਰਟੀ 'ਚ ਆਈ ਨੂੰ ਤੇ 1 ਸਾਲ ਦੀ ਲਗਾਤਾਰ ਕਦੇ ਕਿਸੇ ਜ਼ਿਲ੍ਹੇ 'ਚ, ਕਦੇ ਕਿਤੇ, ਕਿਤੇ ਕਦੇ ਜਾ ਰਹੀ ਹਾਂ। ਤੇ ਕੰਵਰ ਸੰਧੂ ਜੀ ਹੁਣ ਸਾਡੀ ਪਾਰਟੀ 'ਚ ਉਦੋਂ ਹੀ ਬਾਹਰ ਹੋ ਗਏ ਸੀ। ਸਿਰਫ ਖਰੜ ਦੇ ਲੋਕ ਨਹੀਂ ਦੁਖੀ ਸੀ, ਸਾਡੀ aam aadmi party ਵੀ ਉਹਨਾਂ ਤੋਂ ਬਹੁਤ ਦੁਖੀ ਸੀ, ਕਿਉਂਕਿ ਧੋਖਾ ਦੋਨੇ ਪਾਸੇ ਹੋਇਆ, ਪਾਰਟੀ ਨਾਲ ਵੀ ਹੋਇਆ, ਲੋਕਾਂ ਨਾਲ ਵੀ ਹੋਇਆ। ਕੋਈ ਗੱਲ ਨਹੀਂ, ਮਾੜਾ ਬੰਦਾ ਕਈ ਵਾਰੀ ਪੱਲੇ ਪੈ ਜਾਂਦਾ ਹੁੰਦਾ, ਪਰ ਉਹ ਸਾਰੀਆਂ ਨਾਰਾਜ਼ਗੀਆਂ ਦੂਰ ਕਰਾਂਗੇ ਤੇ ਖਰੜ ਨੂੰ ਅਸੀਂ ਪੰਜਾਬ ਦਾ ਨੰਬਰ 1 ਹਲਕਾ ਬਣਾਵਾਂਗੇ।
ਕਿਹੜੇ ਕਿਹੜੇ ਮੁੱਦੇ ਤੁਸੀਂ ਵਿਚਾਰੇ ਨੇ? ਕਿਉਂਕਿ ਸਿੰਗਰ ਲਾਈਫ ਤੋਂ ਲੈ ਕੇ ਜਿਹੜੀ ਪੋਲੀਟੀਕਲ ਲਾਈਫ ਆ, ਬਹੁਤ ਡਿਫਰੈਂਟ ਹੈ। ਉਹਨੂੰ ਦੇਖ ਕੇ ਹੁਣ ਤੁਸੀਂ ਕਿਹੜੇ ਮੁੱਦੇ ਲੈ ਕੇ ਜਿਹੜੇ ਚੱਲੇ ਹੋ?
ਮੁੱਦੇ ਹੀ ਮੁੱਦੇ ਨੇ ਭਾਜੀ, ਇੱਕ ਮੁੱਦਾ ਨਹੀਂ ਆ। ਖਰੜ ਦੇ ਵਿੱਚ ਜੇ ਤੁਸੀਂ ਲੋਕਾਂ ਨੂੰ ਪੁੱਛੋਗੇ ਤਾਂ ਖਰੜ ਦੇ ਵਿੱਚ ਹਾਲੇ ਤੱਕ ਲੋਕ ਪਾਣੀ ਦੀ ਸਮੱਸਿਆ, ਟ੍ਰੈਫਿਕ ਦੀ ਸਮੱਸਿਆ, ਮੋਟਰਾਂ ਦੀ ਸਮੱਸਿਆ, ਗੰਦਾ ਪਾਣੀ ਆਉਂਦਾ, ਬਿਜਲੀ ਦੇ ਕੱਟਾਂ ਤੋਂ ਪਰੇਸ਼ਾਨ। ਸੋ ਦੇਖੋ, ਇਹੀ ਮੁੱਦੇ ਰਹਿ ਗਏ ਆ। ਮੁੱਦੇ ਆ ਵੀ ਮੈਂ ਸਿਰਫ ਉਹਨਾਂ ਮੁੱਦਿਆਂ ਨੂੰ ਤਾਂ ਸਾਡਾ ਬਹੁਤ ਛੋਟਾ ਕੰਮ ਹੈ ਇਹਨਾਂ ਨੂੰ ਦੂਰ ਕਰਨਾ, ਜੇ ਸਾਫ਼ ਨੀਤ ਵਾਲੇ ਤੇ ਚੰਗਾ ਬੰਦਾ ਆ ਜਾਵੇ। ਇੱਥੇ ਇਹਨੂੰ ਇੱਕ ਮਾਡਰਨ ਸਿਟੀ ਬਣਾਉਣਾ, ਇੱਥੇ ਜਿਹੜਾ ਨਵਾਂ ਗਾਉਂ ਆ ਉਹਨੂੰ ਇੱਕ ਟੂਰਿਸਟ ਪਲੇਸ ਬਣਾਇਆ ਜਾਵੇ, ਜਿੱਥੋਂ ਪੂਰੇ ਇੰਡੀਆ ਦੇ ਲੋਕ ਆਉਣ, ਪੂਰੇ ਪੰਜਾਬ ਦੇ ਲੋਕਾਂ ਲਈ, ਕਿਉਂਕਿ ਪੰਜਾਬ 'ਚ ਕੋਈ ਟੂਰਿਸਟ ਪਲੇਸ ਹੈ ਨਹੀਂ। ਤੇ ਇੱਕ ਪਾਸੇ ਦੇਖੋ ਚੰਡੀਗੜ੍ਹ ਲੱਗਦਾ, ਇੱਕ ਪਾਸੇ ਮੋਹਾਲੀ ਲੱਗਦਾ, ਤੇ ਖਰੜ ਦਾ ਹਾਲ ਕੀ ਕੀਤਾ ਹੋਇਆ ਤੁਸੀਂ ਸਾਰੇ ਜਾਣਦੇ ਹੋ। ਸੋ ਇੱਥੇ ਖਰੜ ਦਾ ਚੇਂਜ ਕਰ ਦੇਵਾਂਗੇ। ਮੇਰਾ ਟੀਚਾ ਇੱਕ ਹੀ ਹੈ, ਮੇਰੇ ਸੁਪਨੇ ਬਹੁਤ ਵੱਡੇ ਨੇ ਤੇ ਮੈਂ ਇਹਨੂੰ ਮਾਡਲ ਪੇਸ਼ ਕਰਨਾ, ਖਰੜ ਨੂੰ ਪੂਰਾ ਨੰਬਰ 1 ਹਲਕਾ ਬਣਾਵਾਂਗੇ।
ਲੱਗਦਾ 17 'ਚ ਵੀ ਕੁਝ ਇਸੇ ਤਰ੍ਹਾਂ ਦੇ ਵਾਅਦੇ ਕੀਤੇ ਗਏ ਸੀਗੇ, ਪਰ ਹੋਇਆ ਇਸ ਤੋਂ ਉਲਟ ਹੈ। ਕੀ ਲੱਗਦਾ ਕਿ ਇਸ ਵਾਰੀ ਇਹ ਚੀਜ਼ਾਂ ਹੋ ਪਾਉਣਗੀਆਂ?
ਇਹ ਤੇ ਲੋਕਾਂ ਨੇ ਦੇਖਣਾ, ਆਪਣੇ ਬੱਚਿਆਂ ਦਾ ਭਵਿੱਖ ਜਾਣਦੇ ਨੇ। ਹੁਣ ਕਾਂਗਰਸ ਅਕਾਲੀਆਂ ਨੂੰ ਤਾਂ ਲਿਆਉਣ ਤੋਂ ਰਹਿ ਗਏ ਆ, ਕਿਉਂਕਿ 15 ਸਾਲ ਬਾਦਲ ਰਹੇ ਨੇ, 10 ਸਾਲ ਕਾਂਗਰਸ ਰਹੀ ਆ। ਇੱਕ ਮੌਕਾ ਤੇ aam aadmi party ਦਾ ਬਣਦਾ ਹੀ ਆ ਨਾ, ਇੱਕ ਮੌਕਾ ਦੇ ਕੇ ਸਰਕਾਰ ਬਣਾ ਕੇ ਦੇਖਾਂਗੇ, ਫੇਰ ਹੀ ਪਤਾ ਲੱਗੂ। ਇੱਕ ਥਾਂ ਸਰਕਾਰ ਬਣੀ ਹੈ ਦਿੱਲੀ ਦੇ ਵਿੱਚ, ਦਿੱਲੀ ਦਾ ਹੁਲੀਆ ਬਦਲ ਗਿਆ, ਕਰਪਸ਼ਨ ਫ੍ਰੀ ਸਟੇਟ ਆ, ਤੇ ਇੱਕ ਮੌਕਾ ਸਾਨੂੰ ਦੇਣਾ ਬਹੁਤ ਜ਼ਰੂਰੀ ਆ। ਉਹ ਤੋਂ ਬਾਅਦ ਅਸੀਂ ਜੋ ਇੱਥੇ ਮੁੜ ਕੇ ਅਸੀਂ ਜਾਂਦੇ ਨਹੀਂ ਆ, ਕਿਉਂਕਿ ਇੱਕ ਵਾਰੀ ਇਮਾਨਦਾਰ ਸਰਕਾਰ ਇੱਥੇ ਆ ਗਈ, ਮੁੜ ਕੇ ਨਹੀਂ ਜਾ ਸਕਦੀ। ਤੇ aam aadmi party ਦੀ ਜੋ ਹੁਣ ਲਹਿਰ ਚੱਲ ਰਹੀ ਹੈ, ਸਾਰਿਆਂ ਨੂੰ ਪਤਾ। ਮਿਹਰਬਾਨੀ ਜੀ, thank you.
So Anmol Gagan Maan ਸਾਡੇ ਨਾਲ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਇੱਕ ਜਿਹੜਾ ਚੰਗਾ ਟੀਚਾ ਜਿਹੜਾ ਉਹ ਲੈ ਕੇ ਜਿਹੜੇ ਉਹ ਤੁਰੇ ਨੇ ਤੇ ਉਹ ਟੀਚੇ ਨੂੰ ਸਿਰੇ ਨਿਭਾਉਣ ਲਈ ਉਹ ਪੂਰੀ ਜੱਦੋ-ਜਹਿਦ ਦੇ ਵਿੱਚ ਲੱਗੇ ਹੋਏ ਨੇ। ਦੇਖਣਾ ਇਹ ਹੋਵੇਗਾ ਕਿ ਕੀ ਸਾਹਮਣੇ ਨਿਕਲ ਕੇ ਆਉਂਦਾ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਹੈ। ਕੈਮਰਾਮੈਨ ਐਸਕੇ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਖਰੜ ਤੋਂ।